ਕੋਈ ਨੇੜੇ ਤੇੜੇ ਨਹੀਂ ਸੀ ਖੱਬੀ ਖਾਨ ਜੰਮਿਆ, ਹੋ Ambo Jaswant ਵਾਲੇ ਪੋਤੇ ਨਾਲ ਦਾ।
ਟੀਜ਼ਰ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਬੋਲ ਤਾਂ ਤੁਸੀਂ ਸੁਣ ਹੀ ਲਏ ਨੇ। ਸਿੱਧੂ ਮੂਸੇਵਾਲਾ ਕਹਿੰਦਾ ਵੀ ਕੋਈ ਨੇੜੇ ਤੇੜੇ ਨਹੀਂ ਸੀ ਖੱਬੀ ਖਾਨ ਜੰਮਿਆ Ambo Jaswant ਵਾਲੇ ਪੋਤੇ ਨਾਲ ਦਾ। ਵਰਡਿੰਗ ਕੁਝ ਇੱਦਾਂ ਸਿੱਧੂ ਮੂਸੇਵਾਲੇ ਦੀ, Ambo Jaswant ਵਾਲੇ ਪੋਤੇ ਨਾਲ ਦਾ। ਜਸਵੰਤ ਤਾਂ ਤੁਸੀਂ ਜਾਣਦੇ ਹੋਵੋਗੇ ਦੋਸਤੋ, ਪੋਤਾ ਜਸਵੰਤ ਕੌਰ ਦਾ, ਜਾਣੀ ਕਿ ਸਿੱਧੂ ਮੂਸੇਵਾਲੇ ਦੀ ਦਾਦੀ ਜੀ ਦਾ ਨਾਮ ਜਸਵੰਤ ਕੌਰ। ਤੇ ਜਿਹੜਾ ਅੱਗੇ ਵਰਡ ਯੂਜ਼ ਕੀਤਾ ਇੱਕ, ਉਸ ਦੇ ਵਿੱਚ ਲੋਕ ਸਵਾਲ ਪੁੱਛ ਰਹੇ ਨੇ ਵੀ ਅੰਬੋ ਕੀ ਬੋਲਿਆ ਆ ਸਿੱਧੂ ਮੂਸੇਵਾਲੇ ਨੇ। ਤਾਂ ਦੋਸਤੋ ਇੱਥੇ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਜਾਂ ਤਾਂ ਦਾਦੀ ਜੀ ਦਾ ਕੱਚਾ ਨਾਮ ਹੋ ਸਕਦਾ ਆ ਅੰਬੋ, ਇਹ ਪਿੰਡ ਦੇ ਵਿੱਚ ਜਿਵੇਂ ਹੁੰਦੇ ਨਾ ਕੱਚੇ ਨਾਂ ਉੱਦਾਂ, ਜਾਂ ਫਿਰ ਤਾਈ ਦਾਦੀ ਜਾਂ ਚਾਚੀ ਦਾਦੀਆਂ ਹੁੰਦੀਆਂ ਉਹਨਾਂ ਦਾ ਨਾਂ ਲਿੱਤਾ ਹੋਵੇ ਸ਼ਾਇਦ ਸਿੱਧੂ ਮੂਸੇਵਾਲੇ ਨੇ। ਬਾਕੀ ਇਸ ਦੀ ਆਪਾਂ ਕੰਫਰਮੇਸ਼ਨ ਨਹੀਂ ਦੇ ਸਕਦੇ, ਇੱਦਾਂ ਹੋ ਸਕਦਾ ਆ ਕਿ ਜਸਵੰਤ ਕੌਰ ਸਿੱਧੂ ਮੂਸੇਵਾਲੇ ਦੀ ਦਾਦੀ ਜੀ ਦਾ ਨਾਮ ਆ, ਇਹ ਆਪਾਂ ਕਨਫਰਮੇਸ਼ਨ ਤੁਹਾਨੂੰ ਦਿੰਦੇ ਹਾਂ। ਵੀਡੀਓ ਨੂੰ ਸ਼ੇਅਰ ਕਰ ਦਿਓ ਇਹ ਇਨਫੋਰਮੇਸ਼ਨ। ਧੰਨਵਾਦ।